ਲੈ ਬਈ, ਉੱਪਲ ਫ- ਫਾਰਮ ਵਾਲੀ ਕੁੜੀ ਨੇ ਤਾਂ ਉਹੀ ਕੰਮ ਕਰਤਾ ਜਿਹੜਾ ਨਹੀਂ ਕਰਨਾ ਸੀਗਾ। ਪ੍ਰਭ ਨਾਂ ਦੇ ਮੁੰਡੇ ਨੇ, ਜਿਹਦੇ ਨਾਲ ਉਹ ਮੰਗੀ ਹੋਈ ਸੀ, ਜਿਹਨੇ ਸਾਰੀ ਦੁਨੀਆ ਦੇ ਵਿੱਚ ਉੱਪਲ ਫਾਰਮ ਵਾਲੀ ਕੁੜੀ ਦੀਆਂ ਵੀਡੀਓ viral ਕੀਤੀਆਂ ਸੀ, ਉਹ ਵੀ ਅਸ਼ਲੀਲ, ਅਤੇ ਉਹ ਕੁੜੀ ਹੁਣ ਸਮਝੌਤਾ ਕਰ ਗਈ ਉਹਦੇ ਨਾਲ। ਕੋਈ ਗੱਲ ਦੀ ਸਮਝ ਨਹੀਂ ਲੱਗੀ ਵੀ ਮੁੰਡਾ ਸਹੀ ਹੈ ਜਾਂ ਕੁੜੀ ਕੁੜੀ ਸਹੀ ਆ, ਕੌਣ ਗਲਤ ਆ। ਇੰਨਾ ਛੇਤੀ ਸਮਝੌਤਾ ਕਰਨਾ ਗੱਲ ਸਮਝ ਤੋਂ ਬਾਹਰ ਆ ਰਹੀ ਹੈਗੀ। ਜੇਕਰ ਹੁਣ ਦੇਖਿਆ ਜਾਵੇ, ਕੁੜੀ ਨੇ ਬਿਆਨ ਦਿੱਤਾ ਗਾ ਵੀ ਸਾਡੀ ਕੋਈ ਵੀ ਜਿਹੜੀ ਵੀਡੀਓ ਪਈ ਆ ਸੋਸ਼ਲ ਮੀਡੀਆ 'ਤੇ, ਉਹ ਡਿਲੀਟ ਕਰ ਦਿੱਤੀ ਜਾਵੇ ਅਤੇ ਮੈਂ ਮੇਰਾ ਜੋ ਪ੍ਰਭ ਨਾਲ ਕੋਈ ਵੀ ਗਿਲਾ ਸ਼ਿਕਵਾ ਸੀਗਾ, ਕੋਈ ਵੀ ਗਲਤਫਹਿਮੀ ਸੀਗੀ, ਉਹ ਦੂਰ ਹੋ ਚੁੱਕੀ ਆ। ਮੈਂ ਪਰਿਵਾਰ ਨਾਲ ਗੱਲ ਕਰ ਲਈ ਆ ਅਤੇ ਮੈਂ ਹੁਣ ਕੋਈ ਵੀ ਕਾਰਵਾਈ ਕਰਾਉਣਾ ਨਹੀਂ ਚਾਹੁੰਦੀ ਪ੍ਰਭ 'ਤੇ। ਦੇਖੋ, ਜਿਹੜੀ ਕੁੜੀ ਨਾਲ ਸਾਰਾ ਪੰਜਾਬ ਖੜ੍ਹਾ ਗਾ, ਸਾਰੇ ਪੰਜਾਬ ਦੇ ਲੋਕ ਉਹਦੇ ਹੱਕ ਦੇ ਵਿੱਚ ਨਾਅਰਾ ਮਾਰ ਰਹੇ ਸੀਗੇ, ਗੱਲਾਂ ਕਰ ਰਹੇ ਸੀਗੇ ਵੀ ਤੈਨੂੰ ਅਸੀਂ ਇਨਸਾਫ ਦਿਵਾਵਾਂਗੇ। ਅੰਮ੍ਰਿਤਪਾਲ ਸਿੰਘ ਮਹਿਰੋਂ ਵੀ ਕਹਿ ਰਿਹਾ ਸੀਗਾ ਮੈਂ ਵੀ ਮੈਂ ਇਨਸਾਫ ਲੈ ਕੇ ਦੇਊਂਗਾ ਕੁੜੀ ਨੂੰ, ਅਤੇ ਉਹ ਕੁੜੀ ਹੁਣ ਸਮਝੌਤਾ ਕਰ ਗਈ, ਬਹੁਤ ਜਲਦੀ ਸਮਝੌਤਾ ਕਰ ਗਈ। ਹਜੇ ਤਾਂ ਕੋਈ ਕੁਝ ਹੋਇਆ ਵੀ ਨਹੀਂ ਸੀਗਾ, ਹਜੇ ਤਾਂ ਮੁੰਡੇ ਨੂੰ ਗ੍ਰਿਫਤਾਰ ਹੀ ਕੀਤਾ ਸੀ ਪੁਲਿਸ ਨੇ ਅਤੇ ਉਹਨੇ ਬਹੁਤ ਜਲਦੀ ਸਮਝੌਤਾ ਕਰ ਲਿਆ ਅਤੇ ਮੁੰਡੇ ਦੇ ਬਾਪ ਨੇ ਮਾਫੀ ਮੰਗ ਲਈ ਅਤੇ ਕੁੜੀ ਦੇ ਨੇ ਮੁੰਡੇ ਨਾਲ ਮੁੰਡੇ ਨੂੰ ਮਾਫ ਕਰਤਾ ਅਤੇ ਹੁਣ ਕਹਿੰਦੀ ਅਸੀਂ ਆਪਣੀ ਨਵੀਂ ਜ਼ਿੰਦਗੀ ਬਤੀਤ ਕਰਾਂਗੇ। ਅਤੇ ਉਹਨੂੰ ਪੁੱਛਣ ਵਾਲਾ ਹੋਵੇ ਕੁੜੀ ਨੂੰ ਵੀ ਜਿਹੜੀ ਤੇਰੀ ਇੱਜ਼ਤ ਇਹਨੇ ਤਾਰ ਤਾਰ ਕੀਤੀ ਹੈਗੀ, ਸਾਰੀ ਦੁਨੀਆ ਦੇ ਵਿੱਚ ਤੇਰਾ ਨਾਂ ਖਰਾਬ ਕੀਤਾ ਗਾ, ਵੀ ਉਹਦਾ ਕੀ ਬਣੂਗਾ? ਜਿਹੜੀ ਤੇਰੀ ਇੰਟਰਨੈਟ ਉੱਤੇ ਵੀਡੀਓ ਚੜ੍ਹ ਗਈਆਂ ਨੇਗੀਆਂ, ਲੋਕਾਂ ਕੋਲੇ ਪਹੁੰਚ ਗਈਆਂ ਨੇਗੀਆਂ ਤੇਰੇ ਮੰਗੇਤਰ ਕਰਕੇ, ਪ੍ਰਭ ਕਰਕੇ, ਅੱਜ ਤੂੰ ਉਹਦੇ ਨਾਲ ਸਮਝੌਤਾ ਕਰ ਰਹੀ ਆ। ਜਿਹੜੇ ਲੋਕ ਤੈਨੂੰ ਅੱਜ ਐਂ ਝਾਕਦੇ ਨੇ ਤੇਰੇ ਕੰਨੀ, ਉਹ ਲੋਕਾਂ ਨੂੰ ਹੁਣ ਕੀ ਜਵਾਬ ਦੇਂਗੀ ਤੂੰ, ਹੈ ਨਾ? ਬਹੁਤ ਜ਼ਿਆਦਾ ਅਤੇ ਬਹੁਤ ਹੀ ਜਲਦੀ ਨੇ ਬਹੁਤ ਗਲਤ ਫੈਸਲਾ ਲਿੱਤਾ ਮੇਰੇ ਮੁਤਾਬਕ ਤਾਂ। ਮੁੰਡੇ 'ਤੇ ਕਾਰਵਾਈ ਤਾਂ ਹੋਣੀ ਚਾਹੀਦੀ ਸੀ, ਤਾਂ ਜੋ ਕੋਈ ਵੀ ਮੁੰਡਾ ਅੱਗੇ ਤੋਂ ਇੱਦਾਂ ਦੀ ਹਰਕਤ ਨਾ ਕਰਦਾ, ਕਿਸੇ ਦੀ ਜ਼ਿੰਦਗੀ ਨਾ ਖਰਾਬ ਕਰਦਾ। ਇਹਨੇ ਤਾਂ ਉਹਦੇ ਨਾਲ ਸਮਝੌਤਾ ਵੀ ਕਰ ਲਿਆ, ਸਮਝੌਤਾ ਕਰਨ ਤੋਂ ਬਾਅਦ ਹੁਣ ਉਹਦੇ ਨਾਲ ਵਿਆਹ ਵੀ ਕਰਾਊਗੀ। ਲੱਖ ਦੀ ਲਾਹਨਤ ਕਿਹਨੂੰ ਪਾਓਗੇ? ਕੁੜੀ ਨੂੰ ਪਾਓਗੇ ਕਿ ਮੁੰਡੇ ਨੂੰ ਪਾਓਗੇ? ਕਿਹਨੂੰ ਸਹੀ ਕਹੋਗੇ? ਕੁੜੀ ਨੂੰ ਕਹੋਗੇ ਕਿ ਉਹ ਮੁੰਡੇ ਨੂੰ ਕਹੋਗੇ? ਜੇਕਰ ਇੱਥੇ ਹੁਣ ਕੁੜੀ ਨੇ ਸਮਝੌਤਾ ਕੀਤਾ ਤਾਂ ਲੋਕ ਕਹਿਣਗੇ ਵੀ ਕੁੜੀ ਗਲਤ ਸੀਗੀ, ਤਾਂ ਇਹ ਸਮਝੌਤਾ ਕੀਤਾ ਕੁੜੀ ਨੇ। ਬਾਕੀ ਤੁਹਾਡੇ ਕੀ ਵਿਚਾਰ ਨੇ ਨਾ, ਵੀ ਕੁੜੀ ਨੂੰ ਇਹ ਕੰਮ ਕੰਮ ਕਰਨਾ ਚਾਹੀਦਾ ਗਾ, ਸਮਝੌਤਾ ਕਰਨਾ ਕਰ ਲੈਣਾ ਚਾਹੀਦਾ ਗਾ? ਤੁਸੀਂ ਜ਼ਰੂਰ ਦੱਸਿਓ।
ਅਤੇ ਇੱਕ ਪਾਸੇ ਤਾਂ ਉਹਨੇ ਇੱਜ਼ਤ ਰੋਲੀ ਹੈਗੀ, ਦੂਜੇ ਪਾਸੇ ਕੁੜੀ ਨੇ ਇੱਕਦਮ ਉਹਦੇ ਨਾਲ ਸਮਝੌਤਾ ਕੀਤਾ ਅਤੇ ਵਿਆਹ ਕਰਵਾ ਰਹੀ ਹੈਗੀ। ਮੇਰੇ ਹਿਸਾਬ ਨਾਲ ਤਾਂ ਕੁੜੀ ਨੇ ਗਲਤ ਕੀਤਾ ਗਾ, ਬਹੁਤ ਹੀ ਜ਼ਿਆਦਾ ਗਲਤ ਕਰਿਆ ਗਾ। ਲੋਕ ਹੁਣ ਕੁੜੀ ਨੂੰ ਗਲਤ ਸਮਝਣਗੇ ਵੀ ਤਾਂਹੀਓ ਇਹਨੇ ਸਮਝੌਤਾ ਕੀਤਾ ਗਾ, ਅਤੇ ਲੋਕ ਕਹਿਣਗੇ ਨਾ, ਕੁੜੀ ਨੂੰ ਹੀ ਮਾੜਾ ਚੰਗਾ ਕਹਿਣਗੇ। ਬਾਕੀ ਤੁਹਾਡੇ ਕੀ ਵਿਚਾਰ ਨੇ, ਆਪਣੇ ਵਿਚਾਰ ਜ਼ਰੂਰ ਦਿਓ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ Sony mansa ਨੂੰ ਵੱਧ ਤੋਂ ਵੱਧ ਸਪੋਰਟ ਕਰਿਓ ਜੀ। ਧੰਨਵਾਦ ਜੀ।